ਜਿਹੜਾ ਡਾਕਟਰ ਵਿਜੈ ਸਿੰਗਲਾ ਦਾ ਕੇਸ ਹੈ, ਜਿਸ ਤਰ੍ਹਾਂ ਵਿਜੈ ਸਿੰਗਲਾ ਨੂੰ ਪਹਿਲਾਂ ਮੰਤਰੀ ਬਣਾਇਆ ਗਿਆ, 2 ਮਹੀਨੇ ਦੇ ਵਿੱਚ ਉਹਨੂੰ ਡ੍ਰੌਪ ਕੀਤਾ ਗਿਆ, ਉਹਦੇ ਤੇ ਮੁੱਖ ਮੰਤਰੀ ਨੇ ਪ੍ਰੈਸ ਕਾਨਫਰੰਸ ਕੀਤੀ, ਪਾਰਟੀ ਦੇ ਸੁਪਰੀਮੋ ਨੇ ਵੀਡੀਓ ਜਾਰੀ ਕੀਤੀ ਔਰ ਹੁਣ ਉਹਨੂੰ ਕਲੀਨ ਚਿਟ ਦਿੱਤੀ ਜਾ ਰਹੀ ਆ। ਇਹ ਇੱਕ ਤਰੀਕੇ ਨਾਲ ਲੋਕਤੰਤਰ ਨਾਲ ਮਜ਼ਾਕ ਹੈ। ਜਿਵੇਂ ਇਹ ਸਾਰੀ ਘਟਨਾਕ੍ਰਮ ਹੋਇਆ ਵਾ, ਇੱਥੋਂ ਇਹ ਵੀ ਲੱਗਦਾ ਵਾ ਕਿ ਸ਼ਾਇਦ ਇਹ ਗਵਰਨਮੈਂਟ ਦੀ ਜਿਹੜੀ ਇਮੈਚੁਰਿਟੀ ਆ, ਉਹ ਵੀ ਸਾਹਮਣੇ ਆ ਰਹੀ ਆ। ਪਹਿਲੀ ਗੱਲ ਤੇ ਜਦੋਂ ਉਹਦੇ ਤੇ ਕੇਸ ਬਣਿਆ ਸੀ, ਉਹਦੀ ਕੁਆਇਟਲੀ ਇਨਕੁਆਇਰੀ ਕਰਨੀ ਚਾਹੀਦੀ ਸੀ, ਇਨਕੁਆਇਰੀ ਕਰਕੇ ਉਹਨੂੰ ਕੁਆਇਟਲੀ ਡ੍ਰੌਪ ਕਰਨਾ ਚਾਹੀਦਾ ਸੀ। ਜੇ ਉਹਦੇ 'ਚ ਪੈਸੇ ਦਾ ਲੈਣ ਦੇਣ ਸੀ ਤੇ ਫਿਰ ਤੇ ਪੁਲਿਸ ਕੇਸ ਜ਼ਰੂਰ ਬਣਦੀ ਸੀ। ਪੈਸੇ ਦਾ ਲੈਣ ਦੇਣ ਹੋ ਗਿਆ ਸੀ, ਜੇ ਸਿਰਫ ਹਾਲੀ ਜ਼ੁਬਾਨੀ ਕੁਰਬਾਨੀ ਗੱਲ ਹੋ ਹੀ ਰਹੀ ਸੀ ਤਾਂ ਫਿਰ ਸ਼ਾਇਦ ਉਹਦੀ ਗ੍ਰਿਫਤਾਰੀ ਬਣਦੀ ਨਹੀਂ ਸੀ। ਇਹਦੇ ਤੇ ਪਹਿਲਾਂ ਤਾਂ ਸਰਕਾਰ ਨੂੰ ਕਲੈਰੀਫਿਕੇਸ਼ਨ ਦੇਣੀ ਚਾਹੀਦੀ ਹੈ। ਦੂਸਰੀ ਇਹ ਵੀ ਹੈਰਾਨੀ ਦੀ ਗੱਲ ਹੈ ਕਿ ਮੁੱਖ ਮੰਤਰੀ ਖੁਦ ਇਹਦੇ ਤੇ ਇੱਕ ਤਰੀਕੇ ਨਾਲ ਗਵਾਹ ਬਣ ਰਿਹਾ। ਉਹ ਕਹਿ ਰਹੇ ਨੇ ਮੈਨੂੰ ਉਹਨੇ ਕਬੂਲਿਆ ਵਾ। ਜੇ ਕਬੂਲਿਆ ਵਾ ਤੇ ਹੁਣ ਕਚਹਿਰੀ ਦੇ ਵਿੱਚ ਜਾ ਕੇ ਕਹੋ ਜੀ ਵੀ ਇਹ ਕੇਸ ਆਪਾਂ ਡ੍ਰੌਪ ਨਹੀਂ ਕਰ ਸਕਦੇ, ਇਹਨੂੰ ਆਪਾਂ ਬੰਦ ਨਹੀਂ ਕਰ ਸਕਦੇ, ਕਿਉਂਕਿ ਮੈਨੂੰ ਤੇ ਇਹਨੇ ਆਪ ਮੰਨਿਆ। ਉਹ ਵਿਟਨੈਸ ਬਾਕਸ ਦੇ ਵਿੱਚ ਖੜੇ ਹੋ ਕੇ ਕਹਿਣ ਕਿ ਮੈਨੂੰ ਇਹਨੇ ਜਵਾਬ ਦਿੱਤਾ ਵਾ, ਮੈਂ ਜਦੋਂ ਪੁੱਛਿਆ ਵਾ ਕਿ ਮੈਂ ਇਹ ਗੁਨਾਹ ਕੀਤਾ ਵਾ। ਸੋ ਸਾਹਮਣੇ ਸਾਹਮਣੇ ਹੁਣ ਫਿਰ ਵਿਜੈ ਸਿੰਗਲਾ ਦੇ। ਸੋ ਬੜਾ ਕਲੀਅਰ ਹੈ ਕਿ ਕੇਸ ਇਹ ਜਿਹੜੀ ਸਰਕਾਰ ਦੀ ਜਿਹੜੀ ਇਮੈਚੁਰਿਟੀ ਆ, ਉਹ ਸਾਹਮਣੇ ਆਉਂਦੀ ਆ ਔਰ ਜ਼ਾਹਿਰ ਹੈ ਕਿ ਸਰਕਾਰ ਨੇ ਉਸ ਵੇਲੇ ਇਸ ਕੇਸ ਤੋਂ ਲਾਹਾ ਲੈਣ ਦੀ ਕੋਸ਼ਿਸ਼ ਕੀਤੀ, ਇੱਕ ਇਮੇਜ ਬਿਲਡਿੰਗ ਦੀ ਕੋਸ਼ਿਸ਼ ਕੀਤੀ ਵੀ ਵੇਖੋ ਅਸੀਂ ਕਿੰਨੇ ਕੱਟੜ ਇਮਾਨਦਾਰ ਆ, ਕਿਵੇਂ ਅਸੀਂ ਸਾਡੀ ਜ਼ੀਰੋ ਟੋਲਰੈਂਸ ਆ, ਅਸੀਂ ਆਪਣੇ ਬੰਦਿਆਂ ਨੂੰ ਹੀ ਨਹੀਂ ਬਖਸ਼ਦੇ। ਜਿਹੜਾ ਮੇਰਾ ਖਿਆਲ ਹੈ ਹੁਣ ਸ਼ਾਇਦ ਉਲਟਾ ਪੈ ਰਿਹਾ ਵਾ ਔਰ ਮੇਰਾ ਖਿਆਲ ਹੈ ਕਿ ਇਸ ਕੇਸ ਦਾ ਸਰਕਾਰ ਦੀ ਛਵੀ ਤੇ ਬਹੁਤ ਗਹਿਰਾ ਅਸਰ ਪਊਗਾ, ਕਿਉਂਕਿ ਆਮ ਲੋਕਾਂ ਦੇ ਵਿੱਚ ਇਹ ਚਰਚਾ ਹੋ ਗਈ ਆ ਕਿ ਇਹ ਕਹਿੰਦੇ ਕੁਝ ਹੋਰ ਆ ਤੇ ਕਰਦੇ ਕੁਝ ਹੋਰ ਆ। ਔਰ ਡਾਕਟਰ ਵਿਜੈ ਸਿੰਗਲਾ ਦਾ ਜਿਹੜਾ ਕੇਸ ਆ, ਉਹਦੇ ਤੇ ਇੱਕ ਗੱਲ ਹੋਰ ਵੀ ਆ। ਦੇਖਦੇ ਆ ਕਿ 14 ਤਰੀਕ ਨੂੰ ਕੋਰਟ ਕੀ ਫੈਸਲਾ ਲੈਂਦਾ ਵਾ, ਜੱਜ ਕੀ ਫੈਸਲਾ ਲੈਂਦਾ, ਕੀ ਉਹ ਕੇਸ ਵਾਪਸ ਇੱਕ ਵਾਰੀ ਦਿੰਦਾ ਵਾ ਪੁਲਿਸ ਨੂੰ ਕਿ ਤੁਸੀਂ ਦੁਬਾਰਾ ਇਹਦੇ ਤੇ ਗੌਰ ਕਰੋ, ਜਾਂ ਫਿਰ ਉਹ ਇਹਨਾਂ ਦੀ ਪੁਲਿਸ ਦੀ ਗੱਲ ਮੰਨ ਜਾਂਦਾ ਵਾ। ਕਿਉਂਕਿ ਇਹਦੇ 'ਚ ਇੱਕ ਹੋਰ ਕੜੀ ਆ, ਜਿਹੜਾ OSD ਸੀ, ਜਿਹੜਾ ਪ੍ਰਦੀਪ ਕੁਮਾਰ ਸ਼ਾਹ ਦਾ ਨਾਂ ਸੀ, ਮੈਨੂੰ ਲੱਗਦਾ ਵਾ ਉਹਦੇ ਤੇ ਹਾਲੇ ਕੇਸ ਚੱਲ ਰਿਹਾ ਵਾ, ਜੋ ਮੀਡੀਆ 'ਚ ਜਾਣਕਾਰੀ ਮਿਲੀ ਆ। ਜੇ ਉਹਦੇ ਤੇ ਕੇਸ ਚੱਲ ਰਿਹਾ ਵਾ ਤੇ ਫਿਰ ਵਿਜੈ ਸਿੰਗਲਾ ਤੇ ਕਿਵੇਂ ਡ੍ਰੌਪ ਕਰ ਰਹੇ ਆਪਾਂ? ਸੋ ਇਹਦੇ ਮੇਰੇ ਖਿਆਲ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਜੱਜ ਸਾਹਿਬਾਨ ਨੇ ਉਹ ਜ਼ਰੂਰ ਇਹ ਸਾਰੇ ਸਵਾਲ ਪੁੱਛਣਗੇ। ਬਾਕੀ ਜਿਵੇਂ ਮੈਂ ਹੁਣੇ ਕਿਹਾ ਕਿ ਸਰਕਾਰ ਦੀ ਛਵੀ ਤੇ, ਪਾਰਟੀ ਦੀ ਛਵੀ ਤੇ ਔਰ ਮੁੱਖ ਮੰਤਰੀ ਦੀ ਪਰਸਨਲ ਜਿਹੜੀ ਇਮੇਜ ਆ, ਉਹਦੇ ਤੇ ਇਹਦਾ ਬਹੁਤ ਅਸਰ ਪਊ, ਕਿਉਂਕਿ ਉਹਦਾ ਮੁੱਖ ਮੰਤਰੀ ਨੇ ਖੁਦ ਇਹ ਕਿਹਾ ਸੀ ਜੀ ਮੈਂ ਉਹਨੂੰ ਡ੍ਰੌਪ ਕੀਤਾ, ਮੈਨੂੰ ਉਹਨੇ ਮੇਰੇ ਕੋਲ ਉਹਨੇ ਕਬੂਲ ਕੀਤਾ ਵਾ ਆਪਣਾ ਗੁਨਾਹ। ਔਰ ਇਹ ਇਕੱਲਾ ਕੇਸ ਨਹੀਂ, ਇਹੋ ਜਿਹੇ ਘੱਟੋ ਘੱਟ ਅੱਧਾ ਦਰਜਨ ਕੇਸ ਨੇ ਮੰਤਰੀਆਂ ਦੇ, ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ ਔਰ MLAs ਦੇ। ਫੌਜਾ ਸਿੰਘ ਸਰਾਰੀ ਦਾ ਕੇਸ, ਅਮਿਤ ਰਤਨ ਕੋਟ ਫਤਿਹ ਦਾ ਕੇਸ, ਜਸਵੰਤ ਸਿੰਘ ਗੱਜਣ ਮਾਜਰੇ ਦਾ ਕੇਸ ਔਰ ਹੁਣੇ ਪਿੱਛੇ ਰਮਨ ਅਰੋੜੇ ਦਾ ਕੇਸ। ਇਸ ਤੋਂ ਬਾਅਦ ਫਿਰ ਆਪਾਂ ਨੂੰ ਸਭ ਨੂੰ ਪਤਾ ਵਾ ਕਿ ਬਲਕਾਰ ਸਿੰਘ ਤੇ ਲਾਲਚੰਦ ਕਟਾਰੂਚੱਕ ਤੇ ਵੀ ਬੜੇ ਸੀਰੀਅਸ ਇਲਜ਼ਾਮ ਸਨ, ਨੈਤਿਕਤਾ ਦੇ ਆਧਾਰ ਦੇ ਉੱਤੇ ਉਹਨਾਂ ਤੇ ਇਲਜ਼ਾਮ ਲੱਗੇ ਸਨ, ਉਹਦਾ ਕੀ ਬਣਿਆ? ਸੋ ਸਰਕਾਰ ਨੂੰ ਇਹ ਬੜਾ ਪਾਰਦਰਸ਼ੀ ਤਰੀਕੇ ਨਾਲ, the government will have to come clean, ਤਾਂ ਹੀ ਲੋਕੀ ਜਿਹੜੇ ਨੇ ਉਹ ਐਕਸੈਪਟ ਕਰਨਗੇ ਸਰਕਾਰ ਦਾ ਵਰਸ਼ਨ, ਨਹੀਂ ਤਾਂ ਲੋਕਾਂ ਨੂੰ ਲੱਗੂਗਾ ਵੀ ਇਹ ਤਾਂ ਐਵੇਂ ਬਿਆਨ ਦੇਈ ਜਾਂਦੇ ਆ। ਔਰ ਵਿਰੋਧੀ ਧਿਰ ਬੜਾ ਸਹੀ ਸਵਾਲ ਪੁੱਛ ਰਹੇ ਨੇ ਕਿ ਤੁਸੀਂ ਉਦੋਂ ਝੂਠ ਬੋਲਿਆ ਸੀ ਕਿ ਹੁਣ ਝੂਠ ਬੋਲਿਆ? ਜੋ ਉਦੋਂ ਕਿਹਾ ਸੀ ਉਹ ਸਹੀ ਆ ਕਿ ਅਸੀਂ ਹੁਣ ਤੁਹਾਡੇ ਤੇ ਯਕੀਨ ਕਰੀਏ? ਸੋ ਸਰਕਾਰ ਦੀ ਹੌਲੀ ਹੌਲੀ ਸਰਕਾਰ ਦੇ ਵਿੱਚ ਲੋਕਾਂ ਦਾ ਯਕੀਨ ਜਿਹੜਾ ਵਾ ਉਹ ਉੱਠਣਾ ਸ਼ੁਰੂ ਹੋ ਗਿਆ ਵਾ। ਹੋਰ ਵੀ ਹੋਵੇਗਾ ਜੇ ਇਸੇ ਤਰ੍ਹਾਂ ਦੇ ਕੇਸਾਂ ਦੇ ਵਿੱਚ, ਜਿਨ੍ਹਾਂ ਨੂੰ ਅਸੀਂ ਬਹੁਤ ਪਹਿਲਾਂ ਉਭਾਰਿਆ, ਉਛਾਲਿਆ ਤੇ ਹੁਣ ਉਹਨਾਂ ਨੂੰ ਅਸੀਂ ਕੁਆਇਟਲੀ ਕੁਆਇਟ ਬਰੀਅਲ ਦੇ ਰਹੇ ਹਾਂ, ਉਹਨਾਂ ਨੂੰ ਅਸੀਂ ਕਲੀਨ ਚਿਟ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਮੇਰਾ ਖਿਆਲ ਹੈ ਸਰਕਾਰ ਨੂੰ ਆਪਣੀ ਇਹ ਸਾਰੀ ਫੰਕਸ਼ਨਿੰਗ ਤੇ ਕਾਰਗੁਜ਼ਾਰੀ ਦੇ ਉੱਤੇ ਮੁੜ ਵਿਚਾਰ ਕਰਨਾ ਪਵੇਗਾ।